ਸਿਲਕਨ ਰੂਟ ਖੁੱਲ ਜੂਗਾ ਤੇ ਮੈਨੂੰ ਦੱਸੋ ਬਈ ਉਹਨੂੰ ਇੱਥੇ ਕੋਈ ਕਮੀ ਹੋਊਗੀ? ਉਹਦੀ ਜਿਹੜਾ ਕੋਈ ਜ਼ਿਮੀਂਦਾਰ ਹੈ, ਫਾਰਮਰ ਹੈ, ਉਹਦੀ ਉਹਦਾ ਜ਼ਮੀਨ ਦਾ ਰੇਟ ਵੀ ਦਸ ਗੁਣਾ ਹੋ ਜਾਊਗਾ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਸਿੱਧੂ ਸਾਹਿਬ ਦੇ ਵੇਲੇ ਜਾਂ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਤਾ, ਸਿਲਕ ਰੂਟ ਵੀ ਖੁਲਾ ਦੇਣਗੇ।
ਕਿਉਂ ਕਿਉਂ ਨਹੀਂ ਖੁਲਾ? ਦਮ ਹੋਣਾ ਚਾਹੀਦਾ ਹੈ।
ਹੂੰ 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 ਹੂੰ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਅੱਜ ਆਪੋਜੀਸ਼ਨ ਹੈ, ਇੱਕ ਕਥਿਤ ਪੁਲਿਸ ਵਾਲੇ ਦੀ ਆਡੀਓ ਵਾਇਰਲ ਹੁੰਦੀ ਹੈ, ਕਿਸੇ ਆਪੋਜੀਸ਼ਨ ਵਾਲੇ ਨੇ ਇੱਕ ਲਫ਼ਜ਼ ਵੀ ਬੋਲਿਆ?
ਹੂੰ ਹੂੰ ਸਿੱਧੂ ਸਾਹਿਬ ਬੋਲੇ?
ਸੁਣਿਆ ਤੁਸੀਂ? ਹੈ? ਨਹੀਂ ਨਹੀਂ, ਸਿੱਧੂ ਸਾਹਿਬ ਤਾਂ ਹੈ ਹੀ ਨਹੀਂ, ਸਿੱਧੂ ਸਾਹਿਬ ਪ੍ਰਧਾਨ ਨੇ, ਐਲਓਪੀ ਨੇ।
ਸਿੱਧੂ ਸਾਹਿਬ ਬੋਲੇ ਨਾ ਹੁਣ ਤੇ, ਪਰ ਸਿਆਸੀ ਆਗੂ ਤਾਂ ਹੈਗੇ ਨੇ ਨਾ।
ਨਹੀਂ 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 ਮੈਨੂੰ ਇੱਕ ਗੱਲ ਦੱਸੋ, ਸਿੱਧੂ ਕਿਉਂ, ਮੇਰੀ ਗੱਲ ਸੁਣੋ, ਜਦੋਂ ਉਹ ਬੰਦਾ ਕਹਿ ਰਿਹਾ ਮੈਂ ਟੀਵੀ ਕਰ ਰਿਹਾ, ਮੈਨੂੰ ਕਰਨ ਦਿਓ ਫਿਰ।
ਹੂੰ ਨਹੀਂ, ਫਿਰ ਸਿੱਧੂ ਪਰਿਵਾਰ, ਫਿਰ ਸਿੱਧੂ ਮੈਡਮ ਗਵਰਨਰ ਹਾਊਸ ਜਾ ਸਕਦੇ ਨੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪਰ ਉਸ ਤੇ ਨਹੀਂ ਬੋਲ ਸਕਦੇ।
ਤੇ ਸਿੱਧੂ ਨਹੀਂ ਨਹੀਂ ਫਿਰ ਨਹੀਂ ਨਹੀਂ ਫਿਰ ਪੰਜਾਬ ਬਚਾਈਏ ਨਾ ਬਾਈ ਜੀ ਆਪਾਂ, ਮਤਲਬ ਪੰਜਾਬ ਨੂੰ ਛੱਡ ਦਈਏ।
ਹੂੰ ਹੂੰ
ਜੇ ਤੁਸੀਂ ਤਾਂ ਨਾ ਐਵੇਂ ਜਿਉਣ ਦਿੰਦੇ ਹੋ, ਨਾ ਉਵੇਂ ਜਿਉਣ ਦਿੰਦੇ ਹੋ, ਨਾ ਤੁਸੀਂ ਸਾਨੂੰ ਸਿਆਸਤ ਕਰਨ ਦਿੰਦੇ ਹੋ, ਨਾ ਸਾਨੂੰ ਵਿਹਲੇ ਬਹਿਣ ਦਿੰਦੇ ਹੋ।
ਹੂੰ ਹੂੰ
ਜੇ ਅਸੀਂ ਵਿਹਲੇ ਬੈਠੇ ਹਾਂ, ਸਾਡੀ ਚੁੱਪ, ਸਿੱਧੂ ਚੁੱਪ ਕਿਉਂ ਨੇ, ਸਿੱਧੂ ਕਿਉਂ ਨਹੀਂ ਆ ਰਹੇ?
ਹੂੰ
ਜੇ ਅਸੀਂ ਭਟੂਰੇ ਛੋਲੇ ਖਾਣ ਲੱਗ ਜਾਂਦੇ ਹਾਂ ਤਾਂ ਸਾਰੇ ਪੰਜਾਬ ਦੇ ਵਿੱਚ ਭਟੂਰੇ ਛੋਲੇ ਖਾਣ ਗਏ ਨੇ ਜੀ ਪਟਿਆਲੇ, ਆਹ ਹੋ ਗਿਆ।
ਹੂੰ ਹੂੰ।